ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਹੀ। ਕਾਫੀ ਟਾਈਮਾਂ ਤੋਂ ਵੀਡੀਓ ਨਹੀਂ ਆ ਰਹੀ ਤੀ, ਹੁਣ ਆਪਾਂ ਤੁਹਾਡੇ ਲਈ ਰੋਜ਼ ਵੀਡੀਓ ਲੈ ਕੇ ਆਉਂਦੇ ਰਹਾਂਗੇ। ਬਾਕੀ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੀ ਕਰ ਦਿਓ ਲਾਈਕ। ਬਾਕੀ ਪਹਿਲੇ ਨੰਬਰ ਤੇ ਹੈਗੀ ਹੈ ਜੀ ਆਪਣੇ ਲਵੇ ਇਹ ਨੁਕਰੀ ਬਸੇਰੀ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਬਣਤਰ ਵੀ ਮਜ਼ਬੂਤ ਹੈ। ਬਾਕੀ ਮੂੰਹ ਮਾਂ ਪਤਲਾ ਬਸੇਰੀ ਦਾ। ਉਮਰ ਮਾਲਕ ਵੀਰਾਂ ਦੇ ਦੱਸਣ ਮੁਤਾਬਕ ਜੀ ਬਾਰਾਂ ਤੇਰਾਂ ਮਹੀਨੇ ਦੀ ਉਮਰ ਹੈ। ਬਾਕੀ ਅਨਨੋਨ ਬਲੱਡ ਲਾਈਨ ਦੀ ਹੈ, ਮਾਲਕਾਂ ਨੂੰ ਇਹ ਤਾਂ ਨਹੀਂ ਪਤਾ ਕਿਹੜੇ ਘੋੜੇ ਦੀ ਹੈ। ਪਿੰਡ ਮਾਲਕ ਵੀਰਾਂ ਦਾ ਹੈਗਾ ਜੀ ਸਿੰਘਿਆਣਾ ਤੇ ਮਾਲਕ ਵੀਰਾਂ ਲਵੇ ਦੋ ਜਾਨਵਰ ਹੈ। ਇੱਕ ਘੋੜੀ ਹੈ ਜੀ ਨੀਲੀ ਚੰਬੀ, ਉਹ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਅੰਦਰ ਦਿਖਾ ਦਾਂਗੇ। ਬਾਕੀ ਤੁਸੀਂ ਬਸੇਰੀ ਚੈੱਕ ਕਰ ਸਕਦੇ ਹੋ, ਫੇਸ ਫੂਸ ਪਤਲਾ ਬਸੇਰੀ ਦਾ, ਸੁੰਬ ਸੰਬ ਬੜਾ ਮਜ਼ਬੂਤ ਹੈ ਤੇ ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲੀ ਹੈ ਬਸੇਰੀ। ਬਾਕੀ ਮਾਲਕ ਵੀਰਾਂ ਨੇ ਅਨਨੋਨ ਬਲੱਡ ਲਾਈਨ ਦੀ ਦੱਸੀ ਹੈ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਆ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦੇ ਹੈਗੇ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਚੰਬੀ ਘੋੜੀ। ਇਹਦੀ ਉਮਰ ਮਾਲਕ ਵੀਰਾਂ ਨੇ ਆਪਾਂ ਨੂੰ ਛੇ ਤੋਂ ਸੱਤ ਸਾਲ ਦੱਸੀ ਹੈ। ਬਾਕੀ ਮਾਲਕ ਵੀਰਾਂ ਨੇ ਕਿਹਾ ਇਹ ਗੱਭਣ ਕਰਾਈ ਹੋਈ ਹੈ, ਵੀ ਚੈੱਕ ਨਹੀਂ ਹਜੇ ਹੋਈ, ਮਾਲਕਾਂ ਨੇ ਇਹ ਖਾਲੀ ਕਹਿ ਕੇ ਦੇਣੀ ਹੈ ਜੀ। ਬਾਕੀ ਹਾਈਟ ਹੈਗੀ ਹੈ ਘੋੜੀ ਦੀ ਸੱਠ ਪਲੱਸ। ਬਾਕੀ ਸਵਾਰੀ ਸਵੂਰੀ ਦੀ ਬਿਲਕੁਲ ਪਾਸ ਹੈ, ਸਾਊ ਸੀਲ ਪੂਰੀ ਹੈ। ਮਾਰਕਿੰਗ ਹੈਗੀ ਹੈ ਘੋੜੀ ਦੀ ਜੀ, ਮੱਥੇ ਪਟਾ ਤੇ ਚਾਰੇ ਪੈਰ, ਤਿੰਨ ਪੈਰ ਚਿੱਟੇ ਆ। ਬਾਕੀ ਢਿੱਡ ਢੁੱਡ ਵੀ ਚਿੱਟਾ। ਬਾਕੀ ਮਾਲਕ ਵੀਰਾਂ ਦੇ ਦੱਸਣ ਮੁਤਾਬਕ ਹੀਟ ਦਾ ਕੱਢੀ ਨਹੀਂ, ਗੱਭਣ ਸੌ ਪਰਸੈਂਟ ਹੋਣੀ। ਬਾਕੀ ਮਾਲਕ ਵੀਰਾਂ ਨੇ ਖਾਲੀ ਇਹ ਕਹਿ ਕੇ ਦੇਣੀ ਹੈਗੀ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਇਹ ਦੋਵੇਂ ਜਾਨਵਰ ਇੱਕ ਇੱਕ ਖੜ੍ਹੇ ਆ ਜੀ, ਪਿੰਡ ਸਿੰਘੇ ਵਾਲਾ। ਜੇ ਕਿਸੇ ਨੂੰ ਆਉਂਦੇ ਨੇ ਪਸੰਦ ਤਾਂ ਗੱਲਬਾਤ ਕਰ ਲਿਓ, ਮਾਲਕਾਂ ਦਾ ਨੰਬਰ ਸਕਰੀਨ 'ਤੇ ਹੈ। ਬਾਕੀ ਮਾਲਕ ਵੀਰਾਂ ਲਵੇ ਹੋਰ ਵੀ ਜਾਨਵਰ ਸੇਲ ਦੇ ਲਈ ਰਹਿੰਦੇ ਨੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਕੀ ਘੋੜੀ ਬਹੁਤ ਜ਼ਿਆਦਾ ਸ਼ੌਕੀਨ ਹੈ, ਨੁਕਰੇ ਬੱਚੇ ਚਾਂਸ ਬਹੁਤ ਜ਼ਿਆਦਾ ਨੇ ਘੋੜੀ ਦੇ ਵਿੱਚ। ਬਾਕੀ ਮਾਲਕ ਵੀਰਾਂ ਨੇ ਕਹਿਣਾ ਵੀ ਖਾਲੀ ਦ ਕਹਿ ਕੇ ਦੇਣੀ ਹੈਗੀ। ਅਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਾਂ YouTube ਦੇ ਉੱਤੇ ਐਡ ਲਵਾ ਦਿੰਦੇ ਹਾਂ ਜੀ। ਬਾਕੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋ, ਮਾਰਕਿੰਗ ਹੈਗੀ ਆ, ਮੱਥੇ ਪਟਾ ਤੇ ਤਿੰਨ ਪੈਰ ਚਿੱਟੇ, ਗੋਡਿਆਂ ਤੱਕ ਪੈਰ ਚਿੱਟੇ ਆ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਬਣਤਰ ਮਜ਼ਬੂਤ ਹੈ। ਬਾਕੀ ਸੱਠ ਪਲੱਸ ਇਹਦੀ ਹਾਈਟ ਹੈ ਤੇ ਛੇ ਤੋਂ ਸੱਤ ਸਾਲ ਉਮਰ ਹੈ। ਬਾਕੀ ਨੁਕਰੇ ਬੱਚੇ ਦੇਣ ਵਾਲੀ ਘੋੜੀ ਹੈ, ਚੰਬੀ ਘੋੜੀ ਹੈ। ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ, ਅਤੇ ਜੇ ਕਿਸੇ ਨੂੰ ਨੁਕਰੀ ਬਸੇਰੀ ਪਸੰਦ ਆਉਂਦੀ ਹੈ ਤਾਂ ਉਹ ਨੁਕਰੀ ਬਸੇਰੀ ਬਾਰੇ ਗੱਲਬਾਤ ਕਰ ਸਕਦਾ ਜੀ। ਬਾਕੀ ਤੁਸੀਂ ਵੀਡੀਓ ਦੇ ਅੰਦਰ ਚੈੱਕ ਹੀ ਕਰ ਸਕਦੇ ਹੋ ਘੋੜੀ। ਅਤੇ ਅੱਗੇ ਆਪਾਂ ਘੋੜੀ ਦੀਆਂ ਹੋਰ ਵੀ ਫੋਟੋ ਲਾਤੀਆਂ। ਬਾਕੀ ਪਿੱਠ ਬੜਾ ਦੇਖ ਸਕਦੇ ਹੋ ਤੁਸੀਂ, ਮਾਰਕਿੰਗ ਦੇਖ ਸਕਦੇ ਹੋ, ਥੱਲੋਂ ਢਿੱਡ ਚਿੱਟਾ ਹੈਗਾ ਘੋੜੀ ਦਾ।
ਤੇ ਤਿੰਨ ਪੈਰ ਚਿੱਟੇ ਆ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਚੰਬੀ ਬਸੇਰੀ। ਇਹ ਮਾਲਕ ਵੀਰਾਂ ਨੇ ਇਹਦੀ ਉਮਰ ਆਪਾਂ ਨੂੰ ਛੇ ਮਹੀਨੇ ਦੱਸੀ ਹੈ ਤੇ ਕੱਲਾਂ ਵਾਲੇ ਚੇਤਕ ਘੋੜੇ ਦੀ ਇਹ ਬੱਚੀ ਦੱਸੀ ਹੈ ਮਾਲਕ ਵੀਰਾਂ ਨੇ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ ਪੈਂਹਠ ਹਜ਼ਾਰ ਰੁਪਈਆ, ਇੱਕ ਅੱਖ ਤੋਂ ਇਹ ਮਨਾਖੀ ਆ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਆ ਤਾਂ ਇਹਦਾ ਨੰਬਰ ਚੱਲ ਰਿਹਾ ਮਾਲਕਾਂ ਦਾ ਸਕਰੀਨ ਉੱਤੇ ਹੀ, ਇਹਦੇ ਬਾਰੇ ਗੱਲਬਾਤ ਕਰ ਸਕਦਾ ਹੈ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਬੋਡੀ ਬਣਤਰ ਬੜਾ ਮਜ਼ਬੂਤ ਆ, ਪੈਂਹਠ ਹਜ਼ਾਰ ਰੁਪਈਆ ਮੁੱਲ ਆ ਇਹ। ਮਿਲਾਂਗੇ ਰੋਟੀ, ਧੰਨਵਾਦ ਜੀ।